ਸਤਿਕਾਰਯੋਗ ਕਿਸਾਨ ਵੀਰੋ, ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਦਾਰ ਮਨਪ੍ਰੀਤ ਸਿੰਘ, ਖੇਤੀਬਾੜੀ ਅਫਸਰ ਗੁਰਦਾਸਪੁਰ। ਸਨਿਮਰਤਾ ਸਹਿਤ ਆਪ ਸਭ ਨੂੰ ਬੇਨਤੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਹੁਤਾਤ ਵਿੱਚ ਕਿਸਾਨਾਂ ਵੱਲੋਂ ਇੱਕ ਸੌ ਦਸ ਵੈਰਾਈਟੀ ਨੂੰ ਲਗਾਇਆ ਗਿਆ ਪਰਮਲ ਦੀ ਨੂੰ, ਤੇ ਉਹਦੀ ਜਿਹੜੇ ਕਰੈਕਟਰਿਸਟਿਕ ਫੀਚਰ ਜਾਂ ਉਹਦੀ ਵਿਸ਼ੇਸ਼ਤਾਈਆਂ ਨੇ ਅ, ਬੂਟੇ ਦੀਆਂ ਕਿ ਉਹ ਚਾਲੀ ਪੰਤਾਲੀ ਦਿਨ ਤੱਕ ਲਗਭਗ ਪੀਲਾ ਰਹਿੰਦਾ। ਉਹਦੇ ਵਿੱਚ ਬਾਰ-ਬਾਰ ਯੂਰੀਆ ਪਾਉਣ ਦੇ ਬਾਵਜੂਦ ਵੀ ਜਿਹੜੇ ਪੀਲੇਪਨ ਦੇ ਨਿਸ਼ਾਨ ਆਉਂਦੇ ਨੇ, ਉਹ ਥੋੜ੍ਹੇ ਬਹੁਤੇ ਜ਼ਿੰਕ ਦੀ ਘਾਟ ਦੇ ਨਾਲ ਮੇਲ ਖਾਂਦੇ ਨੇ, ਜਿਸ ਕਰਕੇ ਕਿਸਾਨ ਵੀਰ ਬਾਰ-ਬਾਰ ਯੂਰੀਆ ਦਾ ਉਪਯੋਗ ਕਰਦੇ ਪਏ ਨੇ। ਆਮ ਤੌਰ 'ਤੇ ਅਸੀਂ ਦੋ ਬੋਰੀਆਂ ਦੀ ਸਿਫਾਰਸ਼ ਕਰਦੇ ਹਾਂ ਅ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਅਨੁਸਾਰ ਕਿ ਇੱਕ ਏਕੜ ਨੂੰ ਦੋ ਬੈਗ ਯੂਰੀਆ ਦੇ ਵਰਤੇ ਜਾਣ, ਪਰ ਫਿਰ ਵੀ ਆਮ ਪ੍ਰਚਲਨ ਹੈ ਕਿ ਜਿਹੜਾ ਕਿਸਾਨ ਹੈ ਉਹ ਤਿੰਨ ਤਿੰਨ ਬੈਗ ਵਰਤ ਰਿਹਾ। ਕਈ ਥਾਵਾਂ 'ਤੇ ਅਸੀਂ ਵੇਖਿਆ ਕਿ ਇਸ ਪੀਲੇਪਨ ਦੀ ਨਿਸ਼ਾਨੀਆਂ ਆਉਣ 'ਤੇ, ਜੋ ਕਿ ਇਸ ਕਿਸਮ ਦੀ ਵਿਸ਼ੇਸ਼ਤਾ ਕਿ ਉਹ ਪੀਲਾਪਨ ਰੱਖਦੀ ਆ, ਤਾਂ ਉਹਨੂੰ ਦੂਰ ਕਰਨ ਦੇ ਹਿੱਤ ਕਿਸਾਨ ਬਾਰ-ਬਾਰ ਯੂਰੀਆ ਪਾ ਰਿਹਾ। ਕਿਤੇ ਕਿਤੇ ਸਾਨੂੰ ਅ, ਪੰਜ ਪੰਜ ਬੈਗ ਪਾਉਣ ਦੀ ਵੀ ਅ, ਸੂਚਨਾ ਮਿਲੀ ਹੈ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਇਸ ਵੈਰਾਈਟੀ ਦੇ ਪੀਲੇਪਨ ਨੂੰ ਦੂਰ ਕਰਨ ਦੇ ਚੱਕਰ ਵਿੱਚ ਬੇਲੋੜੀ ਯੂਰੀਆ ਦੀ ਵਰਤੋਂ ਨਾ ਕਰੀਏ। ਬਹੁਤ ਸਾਰੇ ਜਿਹੜੇ ਕਿਸਾਨ ਆ ਉਹ ਡੀਲਰਾਂ ਦੇ ਕਹੇ ਤੇ ਕਈ ਅ, ਬੇਲੋੜੀ ਜ਼ਿੰਕ, ਲੋਹਾ ਤੇ ਆਪਣੀ ਬਾਇਓ ਵਰਗੀਆਂ ਖਾਦਾਂ ਦੀ ਵਰਤੋਂ ਕਰ ਰਹੇ ਨੇ। ਇਸ ਕਰਕੇ ਤੁਸੀਂ ਆਪਣੀ ਖੇਤੀ ਦੇ ਵਿੱਚ ਬੇਲੋੜੇ ਖਰਚਿਆਂ ਦਾ ਵਾਧਾ ਕਰੋਗੇ। ਜ਼ਿਆਦਾ ਯੂਰੀਆ ਪਾਉਣ ਦੇ ਨਾਲ ਅ, ਜਦੋਂ ਫਸਲ ਝਾੜ 'ਤੇ ਆਵੇਗੀ, ਉਹਦੇ ਵਿੱਚ ਪੱਤਲ ਦੀ ਬਹੁਤ ਜ਼ਿਆਦਾ ਵਾਧਾ ਹੋ ਜਾਊਗਾ, ਜਿਹਦੇ ਨਾਲ ਤੁਹਾਡਾ ਓਵਰਆਲ ਜਿਹੜਾ ਝਾੜ ਆ ਉਹ ਘੱਟ ਜਾਵੇਗਾ। ਤੇ ਜਿਹੜੀ ਅੱਜ ਅਸਾਂ ਅ, ਕਿੱਲਤ ਮਹਿਸੂਸ ਕਰ ਰਹੇ ਹਾਂ ਯੂਰੀਏ ਦੀ, ਉਹਦਾ ਕਾਰਨ ਵੀ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵੈਰਾਈਟੀ ਦੇ ਜਿਹੜੇ ਪੀਲੇਪਨ ਦੀਆਂ ਨਿਸ਼ਾਨੀਆਂ ਨੇ, ਉਹਨੂੰ ਦੂਰ ਕਰਨ ਦੇ ਚੱਕਰ ਵਿੱਚ ਸਾਡੇ ਕਿਸਾਨ ਵੀਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਯੂਰੀਆ ਦੀ ਵਰਤੋਂ ਕਰ ਰਹੇ ਨੇ। ਜਿੱਥੇ ਵੀ ਕਿਤੇ ਵੈਰਾਈਟੀ ਆਪ ਜੀ ਨੇ ਲਗਾਈ ਆ, ਜੇਕਰ ਉੱਥੇ ਪੀਲਾਪਨ ਆ ਰਿਹਾ ਤਾਂ ਇਹ ਕੁਦਰਤੀ ਇਸ ਵੈਰਾਈਟੀ ਦੀ ਜਿਹੜੀ ਵਿਸ਼ੇਸ਼ਤਾ ਵਾ। ਇਸ ਕਰਕੇ ਇਸ ਪੀਲੇਪਨ ਨੂੰ ਦੂਰ ਕਰਨ ਦੇ ਚੱਕਰ ਵਿੱਚ ਬੇਲੋੜੀ ਯੂਰੀਆ ਪਾ ਕੇ ਆਪਣੇ ਖਰਚੇ ਨਾ ਵਧਾਈਏ। ਬੇਲੋੜੀ ਯੂਰੀਆ ਪਾਉਣ ਦੇ ਨਾਲ ਭਾਂਤ ਭਾਂਤ ਦੇ ਕੀੜੇ ਮਕੌੜੇ ਤੇ ਬਿਮਾਰੀਆਂ ਦਾ ਜਿਹੜਾ ਵਾਧਾ ਵਾ ਉਹ ਜ਼ਿਆਦਾ ਹੋਊਗਾ, ਜਿਹਦੇ ਨਾਲ ਅਖੀਰ ਦੇ ਵਿੱਚ ਸਾਨੂੰ ਜਿਹੜਾ ਸਾਡਾ ਝਾੜ ਆ ਉਹਦੇ 'ਤੇ ਬਹੁਤ ਜ਼ਿਆਦਾ ਫਰਕ ਪਊਗਾ ਤੇ ਭਾਂਤ ਭਾਂਤ ਦੀਆਂ ਕੀੜੇ ਤੇ ਬਿਮਾਰੀਆਂ ਦਾ ਜਿਹੜਾ ਹਮਲਾ ਵਾ ਉਹ ਵੀ ਵਧੇਰੇ ਹੋਵੇਗਾ। ਇਸ ਕਰਕੇ ਫਿਰ ਆਪ ਜੀ ਨੂੰ ਸਨਿਮਰ ਸਹਿਤ ਬੇਨਤੀ ਹੈ ਕਿ ਆਪਾਂ ਯੂਰੀਆ ਖਾਦ ਦੀ ਜਿਹੜੀ ਵਰਤੋਂ ਵਾ ਉਹਨੂੰ ਸੰਕੋਚ ਕਰੀਏ ਤੇ ਜਿਹੜੀ ਬਾਜ਼ਾਰ ਦੇ ਵਿੱਚ ਹਫੜਾ ਦਫੜੀ ਮੱਚੀ ਹੋਈ ਹੈ ਯੂਰੀਆ ਨੂੰ ਲੈ ਕੇ, ਉਹ ਆਪਣੇ ਆਪ ਹੀ ਘਟ ਜਾਵੇਗੀ ਜਦੋਂ ਆਪਾਂ ਸੰਤੁਲਿਤ ਖਾਦਾਂ ਦੀ ਜਿਹੜੀ ਵਰਤੋਂ ਉਹ ਕਰਾਂਗੇ। ਧੰਨਵਾਦ ਜੀ।